ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Nutrition Sector13 ਤੇ। ਪਿੱਛੇ ਮੈਂ ਇੱਕ ਵੀਡੀਓ ਬਣਾਈ ਸੀ ਜਿਸ ਵਿੱਚ ਮੈਂ ਘਰੇਲੂ ਔਰਤਾਂ, ਮੇਰੀਆਂ ਭੈਣਾਂ ਲਈ weight loss tips ਦਿੱਤੇ ਸਨ ਤੇ ਤੁਹਾਡੇ ਬਹੁਤ ਸਾਰੇ ਕਮੈਂਟ ਆਏ ਤੇ ਬਹੁਤ ਸਾਰੀਆਂ ਬੀਬੀਆਂ ਨੇ ਲਿਖਿਆ ਕਿ ਸਾਨੂੰ ਥਾਇਰਾਇਡ ਆ, PCOS ਆ, ਫੈਟੀ ਲੀਵਰ ਆ, ਕਿਸੇ ਤਰ੍ਹਾਂ ਦੀ ਸਰਜਰੀ ਹੋਈ ਆ। ਉਹਨਾਂ ਨੇ ਸਭ ਡਾਈਟਸ ਫੋਲੋ ਕੀਤੀਆਂ ਨੇ ਪਰ weight ਨਹੀਂ ਘਟ ਰਿਹਾ ਉਹਨਾਂ ਦਾ। ਭੈਣੇ, ਮੈਂ ਤੁਹਾਡੀ ਪ੍ਰੋਬਲਮ ਬਿਲਕੁਲ ਸਮਝ ਸਕਦਾ। ਇਹਨਾਂ ਕੰਡੀਸ਼ਨਾਂ ਵਿੱਚ weight ਘਟਾਉਣਾ ਬਹੁਤ ਔਖਾ ਹੋ ਜਾਂਦਾ, ਪਰ ਅਸੰਭਵ ਨਹੀਂ ਹੁੰਦਾ ਕੁਝ ਵੀ। ਇਹਨਾਂ ਕੰਡੀਸ਼ਨਾਂ ਵਿੱਚ ਕੋਈ ਆਮ weight loss diet ਕੰਮ ਨਹੀਂ ਕਰਦੀ ਹੈਗੀ। ਅੱਜ ਮੈਂ ਤੁਹਾਡੇ ਸਾਰੇ ਕਮੈਂਟਾਂ ਨੂੰ ਐਡਰੈਸ ਕਰਦੇ ਹੋਏ ਇੱਕ ਨਵੀਂ ਵੀਡੀਓ ਬਣਾ ਰਿਹਾ, ਜਿਸ ਵਿੱਚ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨੇ ਆ ਆਪਾਂ ਨੇ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰਕੇ ਚੈਨਲ ਦਾ ਬੈਲ ਆਈਕਨ ਦਬਾ ਲੈਣ ਜ਼ਰੂਰ। ਪਹਿਲਾਂ ਇੱਕ ਗੱਲ ਸਮਝ ਲਈ ਆਪਾਂ ਵੀ ਥਾਇਰਾਇਡ, PCOS, fatty liver ਜਾਂ ਆਪ੍ਰੇਸ਼ਨ ਤੋਂ ਬਾਅਦ weight ਘਟਾਉਣਾ ਕਿਉਂ ਔਖਾ ਹੋ ਜਾਂਦਾ। ਗੱਲ ਕਰਦੇ ਹਾਂ ਥਾਇਰਾਇਡ ਦੀ। ਹਾਈਪੋਥਾਇਰਾਇਡ ਮੈਟਾਬੋਲਿਜ਼ਮ ਹੌਲੀ ਕਰ ਦਿੰਦਾ, ਜੋ ਕੈਲਰੀ ਘੱਟ ਬਰਨ ਹੁੰਦੀਆਂ ਆਪਣੀਆਂ। ਐਦਾਂ ਹੀ PCOS ਕਰਕੇ ਇਨਸੂਲਿਨ ਰੈਜ਼ਿਸਟੈਂਸ ਆ ਜਾਂਦੀ ਆ, ਜਿਸ ਨਾਲ ਫੈਟ ਸਟੋਰ ਹੋਣ ਲੱਗ ਜਾਂਦੀ ਆ ਤੇ ਭੁੱਖ ਵਧ ਜਾਂਦੀ ਆ। ਐਦਾਂ ਹੀ ਜੇ ਲੀਵਰ ਫੈਟੀ ਹੋ ਜੇ, ਮਤਲਬ ਲੀਵਰ ਤੇ ਆਪਣੇ ਤੇ ਫੈਟ ਜਮ੍ਹਾਂ ਹੋ ਜਾਵੇ, ਫਿਰ ਉਹ ਆਪਣਾ ਕੰਮ ਨਹੀਂ ਸਹੀ ਢੰਗ ਨਾਲ ਕਰਦਾ, ਮਤਲਬ ਆਪਣੀ ਬਾਡੀ ਫੈਟ ਨੂੰ ਪ੍ਰੋਸੈਸ ਨਹੀਂ ਸਹੀ ਤਰੀਕੇ ਨਾਲ ਕਰਦਾ, ਇਸ ਲਈ weight ਵਧਣ ਲੱਗ ਜਾਂਦਾ ਆਪਣਾ। ਇੱਕ ਆ ਕਮੈਂਟ 'ਚ ਭੈਣ ਕਹਿੰਦੀ, ਵੀਰੇ ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਕਾਰਬ ਵੀ ਬਹੁਤ ਘੱਟ ਲੈਂਦੇ ਆ ਪਰ weight ਫੇਰ ਨਹੀਂ ਘਟ ਰਿਹਾ। ਪਰ ਇਹ ਤੁਸੀਂ ਸੋਚਦੇ ਹੋ ਵੀ ਅਸੀਂ ਘੱਟ ਖਾ ਰਹੇ ਹਾਂ, ਪਰ ਅਣਜਾਣੇ ਵਿੱਚ ਛੁਪੇ ਹੋਏ ਕਾਰਬ ਹੋ ਸਕਦੇ ਨੇ, ਜਿਵੇਂ ਦੁੱਧ, ਦਹੀਂ, ਪਨੀਰ ਵਿੱਚ ਕਾਰਬ ਹੁੰਦੇ ਆ। ਜਿਵੇਂ ਅਸੀਂ ਆਪਣੇ ਖਾਣੇ ਵਿੱਚ ਆਲੂ, ਚਾਵਲ, ਰੋਟੀ, ਦਾਲਾਂ ਆਦਿ ਦਾ ਸੇਵਨ ਕਰ ਲੈਂਦੇ ਆ, ਜਾਂ ਤੁਸੀਂ ਲੋ ਕਾਰਬ ਵਿੱਚ ਫੈਟ ਤੇ ਪ੍ਰੋਟੀਨ ਜ਼ਿਆਦਾ ਖਾਂਦੇ ਹੋ, ਜੋ ਤੁਹਾਡੀਆਂ ਕੈਲਰੀ ਵਧਾ ਦਿੰਦਾ। ਵਜਨ ਘਟਾਉਣ ਲਈ ਕੈਲਰੀ ਡੈਫਿਸਿਟ, ਮਤਲਬ ਕੈਲਰੀ ਘੱਟ ਕਰਨੀਆਂ ਪੈਂਦੀਆਂ ਅਤੇ ਮਾਪ ਤੋਲ ਕੇ ਜ਼ਰੂਰੀ ਹੋ ਜਾਂਦਾ ਖਾਣਾ। ਕਈ ਵਾਰ ਜ਼ਿਆਦਾ ਪ੍ਰੋਟੀਨ ਖਾਂਦੇ ਆ ਤਾਂ ਉਹ ਵੀ ਗਲੂਕੋਜ਼ ਵਿੱਚ ਬਦਲ ਜਾਂਦੀ ਆ। ਐਕਸਰਸਾਈਜ਼ ਨਾ ਕਰਨ ਨਾਲ ਵੀ ਵਜਨ ਰੁਕ ਜਾਂਦਾ। ਹਰ ਇਨਸਾਨ ਦਾ ਬਾਡੀ ਟਾਈਪ ਵੱਖਰਾ ਹੁੰਦਾ, ਇਸ ਲਈ ਹਰ ਬਾਡੀ ਟਾਈਪ ਤੇ ਵੱਖਰਾ ਵੱਖਰਾ ਡਾਈਟ ਪਲਾਨ ਕੰਮ ਕਰਦਾ। ਇੱਕ ਆ ਹੋਰ ਭੈਣ ਦਾ ਕਮੈਂਟ ਆ, ਇਹ ਕਹਿੰਦੀ ਮੈਨੂੰ ਥਾਇਰਾਇਡ ਆ, ਮੇਰਾ weight ਬਹੁਤ ਜਲਦੀ ਵੱਧਦਾ, ਜੇ ਮੈਂ ਰੋਟੀ 2-3 ਟਾਈਮ ਵੀ ਖਾਣ ਲੱਗ ਜਾਂ ਤਾਂ ਬਹੁਤ ਛੇਤੀ weight ਵੱਧ ਜਾਂਦਾ। ਭੈਣੇ, ਇਹ ਬਹੁਤ ਕਾਮਨ ਆ ਥਾਇਰਾਇਡ 'ਚ weight ਵਧਣਾ, ਪਰ weight ਹਮੇਸ਼ਾ ਅੰਡਰ ਐਕਟਿਵ ਥਾਇਰਾਇਡ 'ਚ ਹੀ ਵੱਧਦਾ। ਇੱਕ ਥਾਇਰਾਇਡ ਤੇ ਭੈਣੇ ਆਪਣੀ ਫੁੱਲ ਡਿਟੇਲ ਵੀਡੀਓ ਬਣਾਈ ਹੋਈ ਆ, ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾਤਾ, ਉਹ ਚੈੱਕ ਕਰ ਲਈ ਇੱਕ ਵਾਰ ਜਾ ਕੇ ਜ਼ਰੂਰ, ਹਨਾ। ਬਾਕੀ ਮੈਂ ਥੋੜਾ ਤੁਹਾਨੂੰ ਉਰੇ ਵੀ ਸਮਝਾ ਦਿੰਦਾ। ਅੰਡਰ ਐਕਟਿਵ ਥਾਇਰਾਇਡ ਵਿੱਚ ਸਰੀਰ ਦੀ ਊਰਜਾ ਖਰਚ ਕਰਨ ਦੀ ਸਪੀਡ ਘਟ ਜਾਂਦੀ ਹੈ, ਇਸ ਲਈ ਉਹੀ ਖਾਣੇ ਨਾਲ ਤੁਹਾਡੀ ਕੈਲਰੀ ਜ਼ਿਆਦਾ ਸਟੋਰ ਹੋਣ ਲੱਗ ਜਾਂਦੀ ਹੈ, ਤੁਹਾਡਾ ਵਜਨ ਵਧਣ ਲੱਗ ਜਾਂਦਾ। ਜ਼ਿਆਦਾਤਰ ਵਜਨ ਵਧਣ ਦਾ ਕਾਰਨ ਭੈਣੇ ਪਾਣੀ ਵੀ ਹੋ ਸਕਦਾ, ਨਾ ਕਿ ਸਿਰਫ ਫੈਟ। ਇਹ ਬਾਡੀ ਦੇਖ ਕੇ ਪਤਾ ਲੱਗੂਗੀ ਬਾਡੀ 'ਚ ਫੈਟ ਆ ਜਾਂ ਪਾਣੀ ਆ। ਜਿਵੇਂ ਹੁਣ ਤੁਸੀਂ ਪਹਿਲਾਂ ਕਹਿ ਰਹੇ ਸੀ ਮੈਂ ਇੱਕ ਦੋ ਵਾਰੀ ਖਾਂਦੀ ਸੀ ਨਾ ਦਿਨ 'ਚ, ਜਾਂ ਕੈਲਰੀ ਬਹੁਤ ਘੱਟ ਲੈਂਦੇ ਸੀ, ਤਾਂ ਇਸ ਕੰਡੀਸ਼ਨ ਵਿੱਚ ਸਰੀਰ ਸਟਾਰਵੇਸ਼ਨ ਮੋਡ ਵਿੱਚ ਜਾ ਕੇ ਮੈਟਾਬੋਲਿਜ਼ਮ ਨੂੰ ਹੋਰ ਹੌਲੀ ਕਰ ਦਿੰਦਾ ਸੀ। ਹੁਣ ਜਿਵੇਂ ਤੁਸੀਂ ਕਮੈਂਟ 'ਚ ਕਿਹਾ ਮੇਰਾ 2-3 ਵਾਰ ਖਾਣ ਨਾਲ ਹੀ weight ਵੱਧ ਜਾਂਦਾ, ਕਿਉਂਕਿ ਸਰੀਰ ਹਾਲੇ ਵੀ ਕੈਲਰੀ ਘੱਟ ਬਰਨ ਕਰ ਰਿਹਾ। ਤੁਹਾਡੇ ਵਜਨ ਵਧਣ ਦਾ ਅਸਲੀ ਕਾਰਨ ਆ ਜਿਹੜਾ ਇਹੀ ਆ ਕਿ ਤੁਸੀਂ ਕੈਲਰੀ ਇਨਟੇਕ ਜ਼ਿਆਦਾ ਲੈ ਰਹੇ ਹੋ। ਹੁਣ ਜੇ ਤੁਸੀਂ ਆਪਣਾ ਵਜਨ ਕੰਟਰੋਲ ਕਰਨਾ ਤਾਂ ਕੈਲਰੀਆਂ ਜ਼ਰੂਰ ਟਰੈਕ ਕਰੋ ਆਪਣੀ, ਚਾਹੇ ਛੋਟੇ ਛੋਟੇ ਕਰਕੇ 4-5 ਮੀਲ ਕਰ ਲਏ ਦਿਹਾੜੀ ਦੇ, ਕਿਉਂਕਿ ਇਸ ਨਾਲ ਤੁਹਾਡਾ ਸ਼ੂਗਰ ਸਟੇਬਲ ਰਹੂਗਾ ਤੇ ਭੁੱਖ ਤੇ ਵੀ ਕੰਟਰੋਲ ਰਹੂਗਾ। ਹੁਣ ਤੁਸੀਂ ਐਕਸਰਸਾਈਜ਼ 'ਚ ਵੇਟ ਟ੍ਰੇਨਿੰਗ ਸਟਾਰਟ ਕਰ ਲਓ ਮਸਲ ਬਣਾਉਣ ਲਈ। ਜਿਵੇਂ ਜਿਵੇਂ ਤੁਹਾਡੇ ਮਸਲ ਸਟਰੋਂਗ ਹੋਣਗੇ, ਤੁਹਾਡਾ ਮੈਟਾਬੋਲਿਜ਼ਮ ਵੀ ਵਧਣਾ ਸ਼ੁਰੂ ਹੋ ਜਾਊਗਾ। ਅਤੇ ਨੀਂਦ ਪੂਰੀ ਲਓ 7-8 ਘੰਟੇ। ਡੇਲੀ ਆਪਣਾ weight check ਕਰਨਾ ਸਟਾਰਟ ਕਰ ਲਓ। ਸਹੀ ਡਾਈਟ ਤੇ ਐਕਸਰਸਾਈਜ਼ ਨਾਲ weight ਜ਼ਰੂਰ ਘਟੂਗਾ, ਭਾਵੇਂ ਹੌਲੀ ਘਟੇ। ਇੱਕ ਆਹ ਭੈਣ ਦਾ ਕਮੈਂਟ ਸੀ, ਇਹਨਾਂ ਦਾ L4 L5 ਦਾ ਆਪਰੇਸ਼ਨ ਹੋਣ ਕਰਕੇ ਵਜਨ ਵੱਧ ਗਿਆ, ਹੁਣ ਘਟ ਨਹੀਂ ਰਿਹਾ, ਸਾਰੀਆਂ ਡਾਈਟਾਂ ਕਹਿੰਦੇ ਟਰਾਈ ਕਰ ਲਈਆਂ। ਇਹ ਵੀ ਆਪਰੇਟ ਤੋਂ ਬਾਅਦ ਕਾਮਨ ਪਰੇਸ਼ਾਨੀ ਆ। ਕੋਈ ਵੀ ਸਰਜਰੀ ਹੋਵੇ, ਬੈੱਡ ਰੈਸਟ ਤੇ ਅਕਸਰ weight ਵਧ ਹੀ ਜਾਂਦਾ। ਗੱਲ ਆਪਾਂ ਸਪਾਈਨ ਸਰਜਰੀ ਦੀ ਕਰ ਰਹੇ ਸੀ। ਸਟੱਡੀਜ਼ ਦੱਸਦੀਆਂ ਕਿ ਲੁੰਬਰ ਸਪਾਈਨ ਸਰਜਰੀ ਤੋਂ ਬਾਅਦ ਅਕਸਰ ਬਹੁਤ ਸਾਰੇ ਮਰੀਜ਼ਾਂ ਦਾ ਵਜਨ ਨਹੀਂ ਘਟਦਾ। 42% ਮਰੀਜ਼ਾਂ ਦਾ weight ਵਧਿਆ ਸਰਜਰੀ ਤੋਂ ਬਾਅਦ ਅਤੇ 35 ਦਾ ਘਟਿਆ। ਸਰਜਰੀ ਤੋਂ ਬਾਅਦ weight ਵਧਣ ਦਾ ਮੇਨ ਕਾਰਨ ਇੱਕ ਇਹ ਵੀ ਦੇਖਿਆ ਕਿ ਜ਼ਿਆਦਾ ਸਟੀਰੋਇਡ ਮੈਡੀਸਨ ਯੂਜ਼ ਹੋ ਰਹੀਆਂ ਨੇ ਛੇਤੀ ਰਿਕਵਰੀ ਲਈ, ਉਹਦੇ ਕਰਕੇ weight ਵੱਧ ਜਾਂਦਾ। ਜਿਹੜੀਆਂ ਪੇਨ ਕਿਲਰਸ ਲੈਂਦੇ ਉਹ ਵੀ ਭੁੱਖ ਵਧਾ ਸਕਦੀਆਂ ਨੇ। ਇਨਐਕਟੀਵਿਟੀ ਮਤਲਬ ਤੋਰਾ ਫੇਰਾ ਨਾ ਕਰਨ ਨਾਲ ਵੀ weight ਵੱਧਦਾ ਆ, ਸਰੀਰ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ। ਬੈੱਡ ਰੈਸਟ ਹੋਣ ਕਰਕੇ ਮਸਲ ਲਾਸ ਹੋ ਜਾਂਦਾ, ਜਿਸ ਨਾਲ ਕੈਲਰੀ ਬਰਨ ਘੱਟ ਹੁੰਦੀਆਂ ਨੇ। ਆਪਣੇ ਡਾਕਟਰ ਦੀ ਸਲਾਹ ਤੋਂ ਬਾਅਦ ਐਕਸਰਸਾਈਜ਼ ਸਟਾਰਟ ਜ਼ਰੂਰ ਕਰ ਲਓ, ਜਿਸ ਨਾਲ ਤੁਹਾਡਾ ਕੋਰ ਮਸਲ ਮਤਲਬ ਪੇਟ ਅਤੇ ਬੈਕ ਮਜ਼ਬੂਤ ਰਹੇ। ਜਿਵੇਂ ਪਹਿਲਾਂ ਵਾਕ ਸਟਾਰਟ ਕਰ ਲਓ, ਨਾਲ ਸਟੇਸ਼ਨਰੀ ਬਾਈਕ ਵਰਗੀਆਂ ਲੋ ਇੰਪੈਕਟ ਐਕਸਰਸਾਈਜ਼ਾਂ ਟਰਾਈ ਕਰੋ। ਫਿਰ ਹੌਲੀ ਹੌਲੀ ਆਪਣੀ ਐਕਟੀਵਿਟੀ ਵਧਾ ਲਓ ਤਾਂ ਜੋ ਤੁਹਾਡਾ ਮੈਟਾਬੋਲਿਜ਼ਮ ਸਟਰੋਂਗ ਹੋ ਸਕੇ। ਅਤੇ ਹੋਰ ਯੋਗਾ ਜਾਂ ਮੈਡੀਟੇਸ਼ਨ ਐਡ ਕਰ ਲਓ, ਇਸ ਨਾਲ ਤੁਹਾਡਾ ਸਟ੍ਰੈਸ ਘਟੂਗਾ। ਪਰ ਥੋੜਾ ਜੰਪਿੰਗ, ਰਨਿੰਗ ਜਾਂ ਹੋਰ ਹੈਵੀ ਲਿਫਟ ਤੋਂ ਪਰਹੇਜ਼ ਕਰੋ। ਖਾਣੇ ਵਿੱਚ ਥੋੜਾ ਪ੍ਰੋਟੀਨ ਜ਼ਿਆਦਾ ਲੈ ਲਿਆ ਕਰੋ ਤਾਂ ਕਿ ਭੁੱਖ ਜ਼ਿਆਦਾ ਨਾ ਲੱਗੇ। ਸੋ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਲਓ। ਧੰਨਵਾਦ।